ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ PDF ਮੇਲੇ ਜਗਰਾਵਾਂ ਤੇ। ਤੇ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰ ਆ ਜਿਹੜੇ ਉਹ ਆਪਦੀ ਪੂਰੀ ਤਿਆਰੀ ਦੇ ਵਿੱਚ ਆ, ਕੰਪੀਟੀਸ਼ਨ ਦੀ ਜਿਹੜੀ ਤਿਆਰੀ ਕਰ ਰਹੇ ਆ। ਆਪਦੇ ਆਪਦੇ ਜਾਨਵਰ ਆ ਜਿਹੜੇ ਉਹਨਾਂ ਨੂੰ ਨਵਾ ਕੇ ਤੇ ਚੰਗੀ ਸਾਂਭ ਸੰਭਾਲ ਕਰਕੇ, ਹਾਰ ਸ਼ਿੰਗਾਰ ਕਰਕੇ ਜਿਹੜਾ ਉਹ ਜਿਹੜੇ ਕੰਪੀਟੀਸ਼ਨ ਵਾਸਤੇ ਉਹ ਤਿਆਰੀ ਕਰ ਰਹੇ ਆ। ਹਰੇਕ ਨੂੰ ਅੱਡੋ ਅੱਡੀ ਪੂਰੀ ਖਿੱਚ ਆ ਤੇ ਜਿੰਨੀ ਮਿਹਨਤ ਆ, ਜਿੰਨਾ ਜ਼ੋਰ ਆ ਉਹ ਜਿਹੜਾ ਲਾਇਆ ਜਾ ਰਿਹਾ। ਤੇ ਸੋਹਣੇ ਜਿਹੜੇ ਜਾਨਵਰ ਅੱਜ ਉਹ ਤੁਹਾਨੂੰ ਇਸ ਮੇਲੇ ਦੇ ਉੱਤੇ ਵੇਖਣ ਨੂੰ ਮਿਲਣਗੇ। ਸੋਹਣੇ ਸੋਹਣੇ ਕੰਪੀਟੀਸ਼ਨ ਆ ਜਿਹੜੇ ਇੱਥੇ ਕਰੀਮ ਅੱਜ ਜਿਹੜੀ ਉਹ ਪੂਰੇ ਪੰਜਾਬ ਦੀ ਤੇ ਪੰਜਾਬ ਤੋਂ ਬਾਹਰੋਂ ਜਿਹੜੀ ਉਹ ਪਹੁੰਚਣੀ ਆ। ਤੇ ਆਪਾਂ ਨੂੰ ਅੱਜ ਪਤਾ ਲੱਗਣਾ ਕਿ ਕਿਹੜੇ ਜਾਨਵਰ ਆ ਜਿਹੜੇ ਉਹ ਕਿਹੜੀ ਕਿਹੜੀ ਪੋਜੀਸ਼ਨ ਤੇ ਆਉਂਦੇ ਆ। ਇਹ ਜਿੰਨੇ ਵੀ ਜਾਨਵਰ ਆ ਇਹ ਇੱਕ ਖੇਲ ਦੇ ਉੱਤੇ ਜਿਹੜੇ ਨਵਾ ਕੇ ਤਿਆਰ ਕਰਕੇ ਰਿੰਗ ਦੇ ਲਈ ਤਿਆਰ ਕੀਤੇ ਜਾਣਗੇ। ਇਹ ਉਹ ਤਸਵੀਰ ਆ ਜਿਹੜੀ ਆਪਾਂ ਚੀਜ਼ ਨੂੰ ਸ਼ੋਰੂਮ 'ਚ ਪਹੁੰਚਣ ਤੋਂ ਪਹਿਲਾਂ ਵਿਖਾਉਣੇ ਆ, ਜਿਹੜੀ ਚੀਜ਼ ਤਿਆਰ ਹੋਣ ਤੋਂ ਪਹਿਲਾਂ ਕੀਤੀ ਜਾਂਦੀ ਆ। ਜਦੋਂ ਕੋਈ ਚੀਜ਼ ਸ਼ੋਰੂਮ ਦੇ ਵਿੱਚ ਪਹੁੰਚਦੀ ਆ, ਉੱਥੇ ਜਾ ਕੇ ਉਹ ਇੱਕ ਪੂਰੀ ਗੱਲਬਾਤ ਆ ਜਿਹੜੀ ਪੂਰੀ ਘੈਂਟ ਚੀਜ਼ ਬਣ ਜਾਂਦੀ ਆ। ਤੇ ਇਸ ਥਾਂ ਦੇ ਵਿੱਚੋਂ ਉਹ ਨਿਕਲ ਕੇ ਜਿਹੜੀ ਉਹ ਆਉਂਦੀ ਆ। ਤੇ ਜਿੰਨੇ ਵੀ ਕਿਸਾਨ ਵੀਰ ਆ, ਮਿਹਨਤ ਆ, ਇਹ ਅੱਜ ਦੀ ਮਿਹਨਤ ਨਹੀਂ, ਇੱਕ ਦਿਨ ਦੀ ਮਿਹਨਤ ਨਹੀਂ, ਇਸ ਮਿਹਨਤ ਨੂੰ ਕਿੰਨੇ ਸਾਲ, ਕਿੰਨੀਆਂ ਪੀੜ੍ਹੀਆਂ ਜਿਹੜੀਆਂ ਉਹ ਲੱਗ ਜਾਂਦੀਆਂ। ਇਹਨਾਂ ਦੇ ਵੱਡ ਵਡੇਰੇ ਆ ਜਿਹੜੇ ਪੁੱਤ, ਪਿਓ, ਦਾਦੇ ਸਾਰਿਆਂ ਨੇ ਮਿਹਨਤਾਂ ਕਰਕੇ ਇਸ ਮੁਕਾਮ ਤੱਕ ਪਹੁੰਚੇ ਆ। ਸਾਡੇ ਵੱਲੋਂ ਬੈਸਟ ਆਫ ਲੱਕ ਆ ਸਾਰਿਆਂ ਨੂੰ, ਪਰਮਾਤਮਾ ਮਿਹਰ ਕਰੇ ਇਸ ਰਿੰਗ ਦੇ ਵਿੱਚ ਹਰ ਇੱਕ ਪੰਜਾਬੀ, ਹਰ ਇੱਕ ਪਸ਼ੂ ਧਨ ਨੂੰ ਤਿਆਰ ਕਰਨ ਵਾਲਾ ਬੰਦਾ ਪਹੁੰਚੇ। ਤੇ ਸੋਹਣੀ ਤਸਵੀਰ ਆ ਪੰਜਾਬ ਦੇ ਏਕੇ ਦੀ, ਪੰਜਾਬ ਦੀ ਕਮਾਈ ਦੀ। ਕਿਤੇ ਨਾ ਕਿਤੇ ਪੰਜਾਬ ਦੀ ਪੀੜ੍ਹੀ ਨੂੰ ਦੇਖਿਆ ਜਾ ਰਿਹਾ ਕਿ ਇਹ ਫੋਰਨ ਵੱਲ ਜਾ ਰਹੇ ਆ, ਆਪਦੇ ਕਿੱਤੇ ਤੋਂ ਭੱਜਦੇ ਹੋਏ ਨਜ਼ਰ ਆਉਂਦੇ ਆ, ਪਰ ਨਹੀਂ, ਇੱਕ ਇਹ ਵੀ ਤਸਵੀਰ ਆ ਜਿਹੜੀ ਆਪਾਂ ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਸਕਦੇ ਹਾਂ ਕਿ ਪੰਜਾਬ ਦੀ ਅਸਲ ਨੁਹਾਰ, ਪੰਜਾਬ ਦਾ ਅਸਲ ਕਿੱਤਾ, ਪੰਜਾਬ ਦਾ ਅਸਲ ਪਸ਼ੂ ਧਨ ਆ ਜਿਹੜਾ ਉਹ ਸਾਨੂੰ ਇਸ ਮੇਲੇ ਦੇ ਉੱਤੇ, ਇਸ ਪਸ਼ੂ ਧਨ ਮੇਲਿਆਂ ਦੇ ਉੱਤੇ ਵੇਖਣ ਨੂੰ ਮਿਲਦਾ। ਤੇ ਉਹਦੀ ਇੱਕ ਮਿਸਾਲ ਆ ਜਿਹੜੀ ਨੁਹਾਰ ਆ ਉਹ ਵੀ ਤੁਸੀਂ ਦੇਖ ਸਕਦੇ ਹੋ। ਮੌਸਮ ਥੋੜ੍ਹਾ ਜਿਹਾ ਬੇਈਮਾਨ ਆ, ਪਰਮਾਤਮਾ ਅੱਗੇ ਅਰਦਾਸ ਆ ਕਿ ਮੇਲਾ ਜਿਹੜਾ ਉਹ ਵਧੀਆ ਬਣੇ, ਵਧੀਆ ਲੱਗੇ, ਦਿਨ ਚੰਗੇ ਲੱਗਣ। ਥੋੜ੍ਹੀ ਜਿਹੀ ਬੱਦਲਵਾਈ ਹੋ ਗਈ ਆ, ਪਰ ਬੱਦਲਵਾਈ ਦੀ ਪਰਵਾਹ ਨਾ ਕਰਦੇ ਹੋਏ ਜਿੰਨੇ ਭਰਾ, ਜਿੰਨੇ ਕਿਸਾਨ ਵੀਰ ਆ, ਆਪਣੇ ਜਾਨਵਰ ਆ ਜਿਹੜੇ ਉਹ ਪੂਰੀ ਤਨਦੇਹੀ ਦੇ ਨਾਲ ਤਿਆਰ ਕਰ ਰਹੇ ਆ।
ਉਮੀਦ ਕਰਦੇ ਹਾਂ ਕਿ ਸਾਰੇ ਆਪਦੀ ਆਪਦੀ ਮਿਹਨਤ ਆ ਜਿਹੜੀ ਉਹ ਜ਼ਰੂਰ ਰੰਗ ਲਿਆਊਗੀ ਤੇ ਜ਼ਰੂਰ ਅੱਗੇ ਜਾਣਗੇ ਜਿੰਨੇ ਵੀ ਭਰਾ। ਸੋਹਣੇ ਕੱਦ ਕਾਠ, ਸੋਹਣੇ ਜਾਨਵਰ ਆ ਜਿਹੜੇ ਉਹ ਤੁਹਾਡੇ ਸਾਹਮਣੇ ਕੈਮਰੇ ਦੀ ਸਕਰੀਨ ਤੇ ਆ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਭਰਾਵੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਵੀਆਂ ਨਵੀਆਂ ਵੀਡੀਓ ਦੇ ਨਾਲ ਮਿਲਦੇ ਰਵਾਂਗੇ ਜੀ।
ਪਾਣੀ ਪਾ ਦੋ। ਉਹ ਪਾਣੀ ਲੈ ਲਾ, ਉਹ ਦੰਦ ਕੱਢੀ ਨਾ ਤੇਰੀ ਮਾਂ ਦੀ ਲੰਗ। ਓਏ ਆ ਨਹੀਂ ਓਏ, ਉਹ ਪਾਣੀ ਲੈ ਵੀ ਕੱਪ ਭਰ ਕੇ।
ਲਓ ਮਿੱਤਰੋ, ਇੱਥੇ ਵੱਜਦਾ ਸ਼ੈਂਪੂ ਵੇਖ। ਇੱਥੇ ਰਿੰਗ ਵਾਸਤੇ ਤਿਆਰ ਹੋ ਰਹੇ ਆ ਜਾਨਵਰ ਭਰਾਵੋ। ਸਾਬਣਾਂ ਲੱਗਦੀਆਂ, ਸ਼ੈਂਪੂ ਲੱਗਦੇ ਆ, ਚਮਕਾਰੇ ਮਗਰ ਵੱਜਦੇ ਆ। ਫੇਰ ਕਿਤੇ ਜਾ ਕੇ ਰਿੰਗ ਦੇ ਵਿੱਚ ਖੜਨਾ, ਜਿਹੜਾ ਕੰਪੀਟੀਸ਼ਨ ਆ ਜਿਹੜਾ ਉਹ ਪੂਰਾ ਬਣਿਆ ਹੋਇਆ ਤੇ ਫੇਰ ਜਾ ਕੇ ਲੜੇ ਜਾਂਦੇ ਆ ਕੰਪੀਟੀਸ਼ਨ ਪੂਰੇ ਮੁਕਾਬਲੇ 'ਚ।
ਤਾਂ ਹੀ ਲੈ ਗਿਆ ਉਧਰ ਵੀ ਲਿਆ, ਤਾਂ ਹੀ ਇੱਧਰ ਲਿਆ, ਤਾਂ ਨਾਲ ਨੂੰ ਲੱਗੀ।
ਸੋ ਦੋਸਤੋ, ਇਹ ਤਿਆਰੀ ਆ ਜਿਹੜੀ PDF ਮੇਲੇ ਦੇ ਕੰਪੀਟੀਸ਼ਨ ਦੀ, ਇਸ ਥਾਂ ਦੇ ਵਿੱਚੋਂ ਤਿਆਰੀ ਸ਼ੁਰੂ ਹੋ ਕੇ ਤੇ ਉਧਰ ਹੀ ਜਾਣੀ ਆ। ਹੈਂ, ਆ ਗਏ, ਆ ਗਏ। ਬਾਈ ਕਹਿੰਦਾ ਇਹ ਵੱਛੀ ਹੈ ਜਿਹੜੀ ਉਹ ਕਰਨਾਲ ਦੇ ਵਿੱਚੋਂ ਜਿੱਤੀ ਹੋਈ ਆ। ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਇੱਕ ਜਾਨਵਰ ਆ ਜਿਹੜਾ ਉਹ ਵੱਧ ਕੇ ਹੋਊਗਾ। ਪੂਰੀ ਘੈਂਟ ਚੀਜ਼ ਆ ਵੇਖ।
ਕੁਰੂਕਸ਼ੇਤਰ ਹੁਣ ਜਿੱਤ ਗਏ ਸੀ।
ਅੱਛਾ, ਕੁਛ ਖੇਤਰ ਮੇਂ ਬਾਈ ਕਹਿੰਦਾ ਜਿੱਤ ਕੇ ਆਈ ਸੀ।